ਸੰਦੀਪ ਹਾਲੇ ਘਰ ਪਹੁੰਚੀ ਨਹੀਂ ਹੁੰਦੀ ਤਾਂ ਜੀਤਾ ਪਰੇਸ਼ਾਨ ਹੋ ਜਾਂਦੀ ਹੈ, ਜੋ ਉਸਦੀ ਭਾਬੀ ਹੈ। ਤਾਂ ਉਹ ਕੋਠੇ 'ਤੇ ਚੜ੍ਹ ਕੇ ਦੇਖਦੀ ਹੈ ਕਿ ਹਜੇ ਤੱਕ ਆਈ ਨਹੀਂ ਅਤੇ ਮਨ ਵਿੱਚ ਸੋਚਦੀ ਹੈ ਕਿ ਕਿੰਨਾ ਹਨੇਰਾ ਹੋ ਗਿਆ ਹੈ, ਇਸ ਕੁੜੀ ਨੂੰ ਕੋਈ ਫਿਕਰ ਨਹੀਂ। ਉੱਧਰੋਂ ਉਸਦਾ ਭਰਾ ਆ ਜਾਂਦਾ ਹੈ ਤਾਂ ਉਹ ਉਸਦੇ ਭਰਾ ਨੂੰ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ, ਵੇਖ ਲਓ ਇਸ ਕੁੜੀ ਦੀ ਅਕਲ, ਕਿੰਨਾ ਹਨੇਰਾ ਹੋ ਗਿਆ ਹੈ, ਹਜੇ ਤੱਕ ਉਹ ਵਾਪਸ ਨਹੀਂ ਆਈ। ਉਹਨੂੰ ਆਪਣੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਨਾ ਹੀ ਉਸਨੂੰ ਆਪਣੀ ਪਰਵਾਹ ਹੈ। ਤਾਂ ਉਸਦਾ ਭਰਾ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਾਲ ਜਾਣਾ ਚਾਹੀਦਾ ਸੀ। ਤਾਂ ਉਸਦੀ ਭਾਬੀ ਫਿਰ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ, ਤੁਸੀਂ ਜੋ ਉਸਦੇ ਜਾਣ ਪਿੱਛੋਂ ਇੰਨੇ ਕੰਮ ਮੁਕਾਏ ਹੈ, ਤੁਸੀਂ ਵੀ ਤਾਂ ਇਕੱਲੇ ਕਹਿ ਰਹੇ ਹੋ, ਜੇ ਤੁਸੀਂ ਨਾਲ ਚਲੇ ਜਾਂਦੇ ਤਾਂ ਉਹ ਕੰਮ ਕੌਣ ਕਰਦਾ? ਤਾਂ ਉਹ ਕਹਿੰਦਾ ਹੈ ਕਿ ਇਹ ਵੀ ਤੇਰੀ ਗੱਲ ਠੀਕ ਹੈ, ਫਿਰ ਮੇਰੇ ਕੰਮ ਰਹਿ ਜਾਣੇ ਸੀ। ਤਾਂ ਉਹ ਕਹਿੰਦੀ ਹੈ ਕਿ ਦੇਖ ਲਓ ਇਸ ਦੇ ਲਾਪਰਵਾਹੀ ਦਾ ਨਤੀਜਾ, ਇਸ ਨੂੰ ਆਪਣੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਇਹ ਆਪਣੇ ਬਾਰੇ ਕੁਛ ਨਹੀਂ ਸੋਚਦੀ, ਇਹਨੂੰ ਸਿਰਫ ਆਪਣੀ ਹੀ ਪਈ ਰਹਿੰਦੀ ਹੈ। ਅਤੇ ਕਹਿੰਦੀ ਹੈ, ਮੈਂ ਦਵਾਈ ਦਿੱਤੀ ਸੀ ਘਰੋਂ, ਉਹ ਨਹੀਂ ਇਸਨੇ ਦਿੱਤੀ ਅਤੇ ਦੇਖ ਲਓ ਬਾਹਰ ਭੱਜ ਗਈ। ਤਾਂ ਉਸਦਾ ਭਰਾ ਵੀ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਵਾਕਿਆ ਹੀ ਇਸ ਕੁੜੀ ਨੂੰ ਕਿਸੇ ਦੀ ਚਿੰਤਾ ਨਹੀਂ, ਉਸਨੇ ਇਹ ਵੀ ਨਹੀਂ ਸੋਚਿਆ ਉਹ ਵੀ ਉਹ ਪੇਕੇ ਘਰ ਰਹਿ ਰਹੀ ਹੈ। ਤਾਂ ਜੀਤਾ ਬਹੁਤ ਹੀ ਗੱਲਾਂ ਸੁਣਾਉਂਦੀ ਹੈ ਆਪਣੇ ਭਰਾ ਨੂੰ, ਕਹਿੰਦੀ ਹੈ ਕਿ ਉਸਨੂੰ ਇਹ ਨਹੀਂ ਪਤਾ ਕਿ ਉਹ ਆਪਣੇ ਸਹੁਰੇ ਹੈ ਜਾਂ ਪੇਕੇ ਹੈ। ਪੇਕਿਆਂ ਦੇ ਘਰੇ ਜਦੋਂ ਕੁੜੀ ਰਹਿੰਦੀ ਹੈ ਤਾਂ ਉਸਨੂੰ ਬਹੁਤ ਕੁਛ ਸੋਚਣਾ ਪੈਂਦਾ ਹੈ। ਤਾਂ ਉਸਦਾ ਭਰਾ ਵੀ ਵਿਚਾਰਾ ਸੋਚੀ ਪੈ ਜਾਂਦਾ ਹੈ, ਕਹਿੰਦਾ ਹੈ ਕਿ ਹੁਣ ਤਾਂ ਮੈਨੂੰ ਵੀ ਫਿਕਰ ਹੋਣ ਲੱਗ ਗਈ ਕਿ ਸੰਦੀਪ ਬਹੁਤ ਹਨੇਰਾ ਕਰਕੇ ਵਾਪਸ ਨਹੀਂ ਆਈ, ਤਾਂ ਮਤਲਬ ਹਨੇਰਾ ਹੋ ਗਿਆ, ਵਾਪਸ ਨਹੀਂ ਆਈ, ਕਿਤੇ ਇਹ ਨਾ ਹੋਵੇ ਵੀ ਉਸਦੇ ਨਾਲ ਕੋਈ ਹਾਦਸਾ ਹੋ ਗਿਆ ਹੋਵੇ। ਉਹ ਵਿਚਾਰਾ ਚਿੰਤਾ ਵਿੱਚ ਬੈਠਾ ਰਹਿੰਦਾ ਹੈ, ਸੋਚੀ ਜਾਂਦਾ ਹੈ ਕਿ ਸੰਦੀਪ ਹਨੇਰਾ ਹੋ ਗਿਆ, ਵਾਪਸ ਨਹੀਂ ਆਈ। ਫਿਰ ਉਹ ਬਾਹਰਲੇ ਵਿਹੜੇ ਵਿੱਚ ਚਲੇ ਜਾਂਦੇ ਹਨ ਤਾਂ ਉਸਦਾ ਭਰਾ ਉਸਨੂੰ ਕਹਿੰਦਾ ਹੈ, ਤੂੰ ਕੋਈ ਕੰਮ ਕਰ ਲੈ। ਤਾਂ ਉਹ ਕਹਿੰਦੀ ਹੈ, ਨਹੀਂ, ਮੈਂ ਕੰਮ ਆਪੇ ਕਰ ਲਊਂ। ਜਦੋਂ ਉਹ ਵਾਪਸ ਆਊਗੀ, ਆਪਾਂ ਨੂੰ ਇੱਥੇ ਦੋਨਾਂ ਨੂੰ ਪਰੇਸ਼ਾਨ ਖੜ੍ਹਾ ਦੇਖੂਗੀ ਤਾਂ ਉਸਨੂੰ ਥੋੜ੍ਹੀ ਸ਼ਰਮ ਤਾਂ ਆਊਗੀ ਨਾ ਵੀ ਉਹ ਆਪਣੇ ਕੰਮਕਾਰ ਛੱਡ ਕੇ ਮੈਨੂੰ ਉਡੀਕ ਰਹੇ ਹੈ। ਤਾਂ ਉਸਦਾ ਭਰਾ ਕਹਿੰਦਾ, ਵੇਖ ਲੈ, ਤੇਰੀ ਮਰਜ਼ੀ ਹੈ। ਉੱਧਰੋਂ ਸੰਦੀਪ ਆ ਜਾਂਦੀ ਹੈ ਆਪਣੀ ਗੁਰਮੇਹਰ ਨੂੰ ਲੈ ਕੇ, ਤਾਂ ਦਵਾਈ ਲੈ ਕੇ ਆਉਂਦੀ ਹੈ ਗੁਰਮੇਹਰ ਦੀ। ਤਾਂ ਉਸਦੀ ਭਾਬੀ ਕਹਿੰਦੀ ਹੈ, ਦੇਖ ਲਓ ਆ ਗਈ ਮਹਾਰਾਣੀ। ਤਾਂ ਉਸਨੂੰ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਆਉਣ ਦਾ ਤੇਰਾ ਕੋਈ ਟਾਈਮ ਹੈ? ਟਾਈਮ ਵੀ ਹੁੰਦਾ ਹੈ ਕੋਈ ਆਉਣ ਦਾ? ਤੈਨੂੰ ਇਹ ਨਹੀਂ ਫਿਕਰ ਕਿ ਸਾਨੂੰ ਕਿੰਨੀ ਫਿਕਰ ਹੋ ਰਹੀ ਸੀਗੀ, ਤੂੰ ਕੋਈ ਧਿਆਨ ਤਾਂ ਦਿਆ ਕਰ ਵੀ ਤੂੰ ਕਿੰਨੀ ਲੇਟ ਹੋ ਗਈ ਹੈ। ਤਾਂ ਉਹ ਕਹਿੰਦੀ ਹੈ, ਪਲੀਜ਼, ਮੈਂ ਤਾਂ ਪਹਿਲਾਂ ਹੀ ਬਹੁਤ ਥੱਕ ਕੇ ਆਈ ਹਾਂ, ਮੈਂ ਬਹੁਤ ਥੱਕੀ ਹੋਈ ਹਾਂ, ਹੁਣ ਮੈਂ ਕੋਈ ਗੱਲ ਨਹੀਂ ਕਰ ਸਕਦੀ, ਮੈਂ ਤੁਹਾਨੂੰ ਸਾਰੀਆਂ ਗੱਲਾਂ ਸੁਬਾਹ ਦੱਸੂੰਗੀ। ਤਾਂ ਇਸ 'ਤੇ ਵੀ ਜੀਤਾ ਨੂੰ ਗੁੱਸਾ ਆ ਜਾਂਦਾ ਹੈ। ਉਹ ਕਹਿੰਦੀ ਹੈ ਕਿ ਦੇਖ ਲਓ ਮਹਾਰਾਣੀ ਦੇ ਤੇਵਰ, ਹੁਣ ਇਹ ਆਪਾਂ ਨੂੰ ਕੁਛ ਦੱਸਣਾ ਵੀ ਨਹੀਂ ਚਾਹੁੰਦੀ। ਤਾਂ ਇੰਨਾ ਕਹਿ ਕੇ ਸੰਦੀਪ ਅੱਗੇ ਚਲੀ ਜਾਂਦੀ ਹੈ। ਤਾਂ ਉਹ ਕਹਿੰਦੀ ਹੈ, ਪਲੀਜ਼ ਮੈਨੂੰ ਰੈਸਟ ਕਰਨ ਦਿਓ, ਮੈਂ ਬਹੁਤ ਥੱਕ ਚੁੱਕੀ ਹਾਂ, ਮੈਂ ਆਪਣੀ ਕੁੜੀ ਨੂੰ ਵੀ ਜਾ ਕੇ ਪਾਉਣਾ ਹੈ, ਮੇਰੇ ਵਿੱਚ ਤਾਂ ਹੁਣ ਖੜ੍ਹਨ ਦੀ ਵੀ ਪਹੁੰਚ ਨਹੀਂ। ਇੰਨਾ ਕਹਿ ਕੇ ਉਹ ਚਲੀ ਜਾਂਦੀ ਹੈ। ਤਾਂ ਉਸਦੀ ਭਾਬੀ ਫਿਰ ਬੁੜਬੁੜ ਕਰਨ ਲੱਗ ਜਾਂਦੀ ਹੈ। ਅਗਲੇ ਦਿਨ ਸੁਬਾਹ ਹੋ ਜਾਂਦੀ ਹੈ ਤਾਂ ਸੰਦੀਪ ਆਪਣੀ ਗੁਰਮੇਹਰ ਨੂੰ ਸਕੂਲ ਵਾਲੀ ਵੈਨ 'ਤੇ ਚੜ੍ਹਾਉਂਦੀ ਹੈ ਤਾਂ ਖੁਸ਼ ਹੁੰਦੀ ਹੈ, ਕਹਿੰਦੀ ਹੈ, ਮੇਰਾ ਬੱਚਾ ਅੱਜ ਠੀਕ ਸੀ ਤਾਂ ਸਕੂਲ ਚਲਿਆ ਗਿਆ। ਉਹ ਉਸਨੂੰ ਸਕੂਲ ਭੇਜ ਕੇ ਅਤੇ ਵਾਪਸ ਆਉਂਦੀ ਹੈ ਤਾਂ ਉਸਦੀ ਭਾਬੀ ਉਸਨੂੰ ਵੇਖ ਕੇ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ, ਅੱਜ ਇਸ ਦੀ ਗੁੜੀਆ ਠੀਕ ਵੀ ਹੋ ਗਈ, ਰਾਤੋਂ ਰਾਤ ਪਤਾ ਨਹੀਂ ਇਸਨੇ ਕਿਹੜੀ ਦਵਾਈ ਦੇ ਦਿੱਤੀ। ਤਾਂ ਉਹ ਬੁੜਬੁੜ ਕਰਦੀ ਉੱਥੇ ਬੂਟੇ ਕੋਲੇ ਫਲ ਤੋੜਨ ਲੱਗ ਜਾਂਦੀ ਹੈ ਤਾਂ ਆਪਣੇ ਮਨ ਹੀ ਮਨ ਉਸਨੂੰ ਗਾਲਾਂ ਕੱਢ ਰਹੀ ਹੁੰਦੀ ਹੈ। ਉੱਧਰੋਂ ਚਾਚੀ ਕੰਧ ਉੱਤੋਂ ਆਵਾਜ਼ ਮਾਰਦੀ ਹੈ ਅਤੇ ਕਹਿੰਦੀ ਹੈ ਕਿ ਜੀਤਾ, ਇਕੱਲੀ ਹੀ ਬੋਲੀ ਜਾਂਦੀ ਹੈ ਤੂੰ। ਤਾਂ ਉਹ ਕਹਿੰਦੀ ਹੈ ਕਿ ਸਾਡੀ ਕਿਸਮਤ ਵਿੱਚ ਤਾਂ ਸਤਾ ਹੀ ਹੈ। ਤਾਂ ਉਹ ਕਹਿੰਦੀ, ਤੂੰ ਇੱਧਰ ਆ, ਮੈਂ ਤੈਨੂੰ ਦੱਸਾਂ ਇੱਕ ਗੱਲ, ਜਿਹੜੀ ਗੱਲ ਮੈਂ ਤੈਨੂੰ ਦੱਸਣੀ ਹੈ ਉਹ ਸੁਣ ਕੇ ਤਾਂ ਤੇਰੇ ਹੋਸ਼ ਹੀ ਉੱਡ ਜਾਣਗੇ। ਤਾਂ ਉਹ ਚਲੀ ਜਾਂਦੀ ਹੈ ਆਪਣੀ ਚਾਚੀ ਕੋਲ। ਤਾਂ ਚਾਚੀ ਉਸਨੂੰ ਕਹਿੰਦੀ ਹੈ ਕਿ ਕੁੜੀ ਠੀਕ ਹੈ? ਤਾਂ ਉਹ ਕਹਿੰਦੀ ਹੈ, ਹਾਂ ਚਾਚੀ, ਹੁਣ ਤਾਂ ਠੀਕ ਹੈ। ਉਹ ਮੈਨੂੰ ਤਾਂ ਲੱਗਦਾ ਸੰਦੀਪ ਬਹਾਨੇ ਹੀ ਬਣਾਉਂਦੀ ਹੈ, ਘਰੋਂ ਦਵਾਈ ਦਿੱਤੀ ਸੀ ਉਹ ਨਹੀਂ ਦਿੱਤੀ ਅਤੇ ਲੈਣ ਚਲੀ ਗਈ। ਤਾਂ ਚਾਚੀ ਉਸਨੂੰ ਚਾਰ ਗੱਲਾਂ ਲਾ ਕੇ ਦੱਸਦੀ ਹੈ ਕਿ ਉਹ ਰਾਤ ਕਿਸੇ ਨਾਲ ਵੱਡੀ ਗੱਡੀ 'ਤੇ ਆਈ ਹੈ, ਸਰਦਾਰ ਮੁੰਡਾ ਸੀ ਅਤੇ ਉਸਨੇ ਉਸਨੂੰ ਬਾਏ ਬਾਏ ਵੀ ਕੀਤੀ। ਤਾਂ ਇਸ 'ਤੇ ਗੀਤਾ ਅੱਗ ਬਬੂਲਾ ਹੋ ਜਾਂਦੀ ਹੈ, ਕਹਿੰਦੀ ਹੈ ਕਿ ਦੇਖ ਲਓ ਇਸ ਕੁੜੀ ਦੇ ਲੱਛਣ, ਇਹ ਜਾਂਦੀ ਹੀ ਤਾਂ ਹੈ, ਜੇ ਇਸਨੇ ਘਰੋਂ ਦਵਾਈ ਦੇ ਦਿੰਦੀ ਤਾਂ ਫਿਰ ਕਿਸ ਬਹਾਨੇ ਬਾਹਰ ਜਾਂਦੀ। ਉਸਦੀ ਚਾਚੀ ਵੀ ਉਸਨੂੰ ਬਹੁਤ ਗੱਲਾਂ ਲਾ ਲਾ ਕੇ ਦੱਸਦੀ ਹੈ, ਕਹਿੰਦੀ ਹੈ ਕਿ ਹਾਂ, ਕਹਿੰਦੀ ਮਤਲਬ ਗਈ ਵੀ ਉਸ ਨਾਲ ਹੀ ਹੋਣੀ ਹੈ, ਮੈਂ ਕਿਹੜਾ ਜਾਂਦੀ ਵੇਖੀ ਸੀ, ਮੈਂ ਤਾਂ ਆਈ ਹੀ ਵੇਖੀ ਹੈ। ਉੱਧਰ ਆਪਣੀ ਸਫਾਈ ਕਰ ਰਹੀ ਹੁੰਦੀ ਹੈ ਸੰਦੀਪ, ਤਾਂ ਉਸਦੀ ਭਰਜਾਈ ਜਦੋਂ ਉੱਧਰੋਂ ਆਉਂਦੀ ਹੈ ਚਾਚੀ ਵੱਲੋਂ ਵਾਪਸ, ਤਾਂ ਉੱਧਰੋਂ ਉਹਦਾ ਭਰਾ ਆ ਜਾਂਦਾ ਹੈ, ਕਹਿੰਦਾ ਹੈ, ਸੁਬਾਹ ਸੁਬਾਹ ਲੋਕਾਂ ਦੇ ਘਰਾਂ ਵਿੱਚ ਤੁਰੀ ਫਿਰਦੀ ਹੈ ਤੂੰ, ਆਪਣਾ ਵੀ ਕੋਈ ਕੰਮ ਕਰ ਲਿਆ ਕਰ। ਉਹ ਕਹਿੰਦੀ, ਜੇ ਮੈਂ ਤੁਹਾਨੂੰ ਕੋਈ ਗੱਲ ਦੱਸੀ ਜੋ ਮੈਂ ਸੁਣ ਕੇ ਆਈ ਹਾਂ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਹੈ, ਸੈਰਾਂ ਤੁਹਾਡੀ ਭੈਣ ਕਰਦੀ ਫਿਰਦੀ ਹੈ, ਮੈਂ ਨਹੀਂ। ਤਾਂ ਉਹ ਗੁੱਸੇ ਵਿੱਚ ਆ ਜਾਂਦਾ ਹੈ। ਉਹ ਕਹਿੰਦਾ, ਜੇ ਇਹ ਗੱਲ ਸੱਚੀ ਹੋਈ ਨਾ, ਮੈਂ ਸੰਦੀਪ ਨੂੰ ਇਸੇ ਕਹੀ ਨਾਲ ਵੱਢ ਦਿਆਂਗਾ। ਤਾਂ ਉਹ ਕਹਿੰਦੀ ਹੈ, ਮੈਂ ਕਿਹੜਾ ਆਪਣੇ ਵੱਲੋਂ ਗੱਲ ਬਣਾਈ ਹੈ, ਮੈਂ ਤਾਂ ਸੁਣੀ ਹੀ ਹੈ। ਅਤੇ ਉਹ ਕਹਿੰਦੀ, ਮੈਂ ਤੁਹਾਨੂੰ ਗੱਲ ਦੱਸਦੀ। ਤਾਂ ਉਹ ਕਹਿੰਦਾ, ਦੱਸ। ਕਹਿੰਦੀ, ਨਹੀਂ, ਸੰਦੀਪ ਬੈਠੀ ਹੈ ਸਾਹਮਣੇ। ਉਹ ਕਹਿੰਦਾ, ਨਹੀਂ, ਇਹ ਸਾਰੀ ਗੱਲ ਸੰਦੀਪ ਦੇ ਮੂੰਹ 'ਤੇ ਹੀ ਹੋਊਗੀ, ਚੱਲ ਤੂੰ ਮੇਰੇ ਨਾਲ। ਉਹ ਉਸਨੂੰ ਆਪਣੇ ਨਾਲ ਲੈ ਜਾਂਦਾ ਹੈ, ਸੰਦੀਪ ਨੂੰ ਕਹਿੰਦਾ ਹੈ, ਇੱਧਰ ਆ ਕੇ ਗੱਲ ਸੁਣ। ਤਾਂ ਸੰਦੀਪ ਡਰ ਜਾਂਦੀ ਹੈ ਕਿ ਵੀਰ ਗੁੱਸੇ ਵਿੱਚ ਬਹੁਤ ਹੈ।
ਉਸ ਨੂੰ ਕਹਿੰਦਾ ਹੈ, ਇੱਧਰ ਆ ਕੇ ਗੱਲ ਸੁਣ, ਤੂੰ ਆਪਣਾ ਕੰਮ ਫੇਰ ਕਰੀਂ। ਉਹ ਆ ਜਾਂਦੀ ਹੈ ਤਾਂ ਉਸ ਨੂੰ ਪੁੱਛਦਾ ਹੈ ਕਿ ਰਾਤ ਤੂੰ ਕਿਸ ਨਾਲ ਆਈ ਸੀ? ਤਾਂ ਉਹ ਬੋਲਦੀ ਨਹੀਂ, ਚੁੱਪ ਕਰ ਜਾਂਦੀ ਹੈ। ਕਹਿੰਦੀ ਹੈ, ਕੀ ਹੋਇਆ ਵੀਰ? ਉਹ ਕਹਿੰਦਾ, ਮੈਂ ਜਿਹੜੀ ਗੱਲ ਤੈਨੂੰ ਪੁੱਛ ਰਿਹਾ ਹਾਂ, ਤੂੰ ਉਸ ਦਾ ਜਵਾਬ ਦੇ, ਤੂੰ ਆਈ ਕਿਸ ਨਾਲ ਸੀ? ਕਿਸੇ ਦੀ ਕਾਰ 'ਤੇ ਚੜ੍ਹ ਕੇ ਆਈ ਸੀ? ਮੈਨੂੰ ਹਾਂ ਜਾਂ ਨਾ ਵਿੱਚ ਜਵਾਬ ਦੇ। ਤਾਂ ਉਸ ਨੂੰ ਜਦੋਂ ਗੁੱਸੇ ਵਿੱਚ ਬੋਲਦਾ ਹੈ ਤਾਂ ਸੰਦੀਪ ਮੰਨ ਜਾਂਦੀ ਹੈ, ਕਹਿੰਦੀ ਹੈ, ਹਾਂ, ਮੈਂ ਆਈ ਤਾਂ ਕਿਸੇ ਦੀ ਕਾਰ 'ਤੇ ਹੀ ਸੀ। ਉੱਧਰ ਚਾਚੀ ਉਹਨਾਂ ਦੀ ਲੜਾਈ ਸੁਣ ਕੇ ਮਨ ਹੀ ਮਨ ਬਹੁਤ ਖੁਸ਼ ਹੁੰਦੀ ਹੈ ਅਤੇ ਗੁੱਸੇ ਵਿੱਚ ਆਇਆ ਸੋਨੂੰ ਕਹੀ ਚੱਕ ਲੈਂਦਾ ਹੈ ਅਤੇ ਉਸਨੂੰ ਮਾਰਨ ਨੂੰ ਪੈ ਜਾਂਦਾ ਹੈ। ਅਤੇ ਫਿਰ ਜੀਤਾ ਉਸਨੂੰ ਕਹਿੰਦੀ ਹੈ ਕਿ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਮੇਰੇ ਸਿਰ ਚੜ੍ਹ ਕੇ ਸੰਦੀਪ ਨੂੰ ਨਾ ਮਾਰੋ। ਉਹ ਕਹਿੰਦਾ, ਇਸ ਨੂੰ ਇਹ ਨਹੀਂ ਪਤਾ ਕਿ ਇਹ ਆਪਣੇ ਪੇਕੇ ਘਰ ਬੈਠੀ ਹੈ, ਜੇ ਆਪਣੇ ਸਹੁਰੇ ਹੁੰਦੀ ਇਸਦਾ ਉਹ। ਉਸਦੀ ਭਾਬੀ ਉਸਨੂੰ ਕਹਿਣ ਲੱਗ ਜਾਂਦੀ ਹੈ, ਜਦੋਂ ਖਸਮ ਸਿਰ 'ਤੇ ਨਾ ਹੋਵੇ ਤਾਂ ਫਿਰ ਬਹੁਤ ਗੱਲਾਂ ਸੋਚਣੀਆਂ ਪੈਂਦੀਆਂ ਹਨ, ਤੂੰ ਤਾਂ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਹੈ। ਤਾਂ ਜੀਤਾ, ਸੋਨੂੰ ਦੀ ਚਾਚੀ, ਬਹੁਤ ਖੁਸ਼ ਹੁੰਦੀ ਹੈ, ਕਹਿੰਦੀ, ਮੈਨੂੰ ਤਾਂ ਉਹ 8 ਲੱਖ ਹੀ ਰੜਕਦਾ ਸੀ ਜਿਹੜਾ ਲੈ ਕੇ ਤੁਸੀਂ ਸੰਦੀਪ ਦੇ ਸਹੁਰਿਆਂ ਤੋਂ ਵਰਤ ਲਿਆ ਅਤੇ ਤੁਸੀਂ ਕਹਿੰਦੇ ਸੀ ਅਸੀਂ ਸੰਦੀਪ ਨੂੰ ਅਤੇ ਉਸਦੀ ਕੁੜੀ ਨੂੰ ਪਾਲਣ ਪੋਸ਼ਣ ਕਰ ਰਹੇ ਹਾਂ। ਕਹਿੰਦੀ, ਹੁਣ ਦੇਖਦੇ ਹਾਂ ਤੁਸੀਂ ਕਿਵੇਂ ਸੰਦੀਪ ਨੂੰ ਸੰਭਾਲਦੇ ਹੋ, ਹੁਣ 8 ਲੱਖ ਮੁੱਕ ਗਿਆ ਅਤੇ ਤੁਸੀਂ ਐਂ ਕਰਨ ਲੱਗ ਗਏ। ਤਾਂ ਫਿਰ ਜੀਤਾ ਅਤੇ ਸੋਨੂੰ ਸੰਦੀਪ ਨੂੰ ਬਹੁਤ ਹੀ ਸੁਣਾਉਂਦੇ ਹੈ, ਕਹਿੰਦੇ ਹੈ, ਤੂੰ ਸਾਨੂੰ ਫੋਨ ਕਰ ਦਿੰਦੀ। ਉਹ ਕਹਿੰਦੀ, ਮੇਰੇ ਕੋਲ ਪੈਸੇ ਨਹੀਂ ਸਨ, ਮੈਂ ਕੀ ਕਰਦੀ, ਮੈਨੂੰ ਹਨੇਰਾ ਬਹੁਤ ਹੋ ਗਿਆ ਸੀ, ਮੈਨੂੰ ਆਉਣਾ ਪਿਆ। ਉਹ ਇਹ ਵੀ ਦੱਸਦੀ ਹੈ ਕਿ ਇਕੱਲਾ ਸਰਦਾਰ ਮੁੰਡਾ ਨਹੀਂ ਸੀ ਕਾਰ ਵਿੱਚ, ਨਾਲ ਉਸਦੇ ਨਾਲ ਇੱਕ ਬੁੜੀ ਵੀ ਸੀ। ਤਾਂ ਜੀਤਾ ਬੋਲਣ ਲੱਗ ਜਾਂਦੀ ਹੈ।
ਹਾਂਜੀ।
ਉਸਨੂੰ ਬਹੁਤ ਹੀ ਗੱਲਾਂ ਸੁਣਾਉਂਦੀ ਹੈ। ਉਸਦੀ ਭਾਬੀ ਤਾਂ ਵਿਚਾਰੀ ਰੋਣ ਲੱਗ ਜਾਂਦੀ ਹੈ। ਉਹ ਕਹਿੰਦੀ, ਇਸ ਵਿੱਚ ਮੇਰਾ ਕੀ ਕਸੂਰ ਸੀ ਜੇ ਮੇਰੇ ਕੋਲ ਪੈਸੇ ਹੈ ਨਹੀਂ। ਉੱਧਰ ਕਮਲ ਦੀ ਪਤਨੀ ਪਿੰਕੀ ਆਪਣੇ ਬੁਆਏਫਰੈਂਡ ਨਾਲ ਗੱਲਾਂ ਕਰਦੀ ਹੈ ਅਤੇ ਸਾਜ਼ਿਸ਼ਾਂ ਬਣਾਉਂਦੀ ਹੈ। ਕਹਿੰਦੀ ਹੈ ਕਿ ਭੂਆ ਨੇ ਮੇਰੀਆਂ ਗੱਲਾਂ ਸੁਣ ਲਈਆਂ, ਹੁਣ ਆਪਾਂ ਕੀ ਕਰਾਂਗੇ? ਤਾਂ ਉਹ ਕਹਿੰਦਾ ਹੈ ਕਿ ਤੈਨੂੰ ਬਹੁਤਾ ਸੋਚਣ ਦੀ ਲੋੜ ਨਹੀਂ, ਤੂੰ ਜੋ ਤੇਰੇ ਮਨ ਵਿੱਚ ਆਉਂਦਾ ਹੈ ਕਰ, ਪਰ ਤੂੰ ਚੰਡੀਗੜ੍ਹ ਆਉਣ ਦਾ ਪਲਾਨ ਬਣਾ। ਉਹ ਕਹਿੰਦਾ ਹੈ ਕਿ ਤੂੰ ਆਪਣੇ ਉਹ ਕਹਿੰਦੀ ਹੈ ਕਿ ਜੇ ਭੂਆ ਨੇ ਸਾਰੀਆਂ ਗੱਲਾਂ ਮੇਰੇ ਪੇਕੇ ਦੱਸ ਦਿੱਤੀਆਂ ਤਾਂ ਮੈਂ ਫਸ ਜਾਵਾਂਗੀ। ਤਾਂ ਉਹ ਅੱਗੋਂ ਉਸਨੂੰ ਕਹਿੰਦਾ ਹੈ ਕਿ ਤੂੰ ਪਹਿਲਾਂ ਹੀ ਆਪਣੀ ਮੰਮੀ ਨੂੰ ਕੋਈ ਕਹਾਣੀ ਬਣਾ ਕੇ ਦੱਸ ਦੇ, ਤਾਂ ਤੂੰ ਨਹੀਂ ਫਸੇਂਗੀ, ਜੋ ਪਹਿਲਾਂ ਦੱਸਦਾ ਹੈ ਉਹ ਹੀ ਸੱਚਾ ਹੁੰਦਾ। ਤਾਂ ਉਹ ਕਹਿੰਦੀ ਹੈ ਕਿ ਚੱਲ ਫਿਰ ਮੈਂ ਐਂ ਹੀ ਕਰਦੀ ਹਾਂ ਕਿ ਮੈਂ ਕਮਲ ਨੂੰ ਹੀ ਫਸਾ ਦਿੰਦੀ ਹਾਂ ਇਸ ਵਿੱਚ, ਕਹਿੰਦੀ ਹਾਂ ਕਿ ਉਹ ਮੈਨੂੰ ਮੇਰੀ ਕੇਅਰ ਨਹੀਂ ਕਰਦਾ ਅਤੇ ਉਹ ਕਿਸੇ ਕੁੜੀ ਨਾਲ ਗੱਲਾਂ ਕਰਦਾ ਹੈ। ਉੱਧਰੋਂ ਉਸਦੀ ਮੰਮੀ ਆ ਜਾਂਦੀ ਹੈ ਕੰਵਲ ਦੀ। ਉਹ ਕਹਿੰਦੀ ਹੈ ਕਿ ਪਤਾ ਨਹੀਂ ਸਾਰਾ ਦਿਨ ਕਿਸ ਨਾਲ ਗੱਲਾਂ ਕਰਦੀ ਰਹਿੰਦੀ ਹੈ। ਤਾਂ ਕੰਵਲ ਦੀ ਪਤਨੀ ਪਿੰਕੀ ਆਪਣੇ ਪੇਕੇ ਜਾਣ ਦੀ ਤਿਆਰੀ ਕਰਦੀ ਹੈ, ਤਾਂ ਆਪਣੀ ਪੈਕਿੰਗ ਕਰਨ ਲੱਗ ਜਾਂਦੀ ਹੈ। ਪੈਕਿੰਗ ਕਰਕੇ ਅਤੇ ਆਪਣੇ ਬੇਟੇ ਨੂੰ ਤਿਆਰ ਕਰਨ ਲੱਗ ਜਾਂਦੀ ਹੈ, ਤਾਂ ਉਸਨੂੰ ਗੁੱਸੇ ਵਿੱਚ ਬੋਲੀ ਜਾਂਦੀ, ਚੱਲ ਇੱਧਰ ਆ ਵੇ, ਤੈਨੂੰ ਤਿਆਰ ਕਰਾਂ, ਚੱਲ ਆਪਾਂ ਨਾਨੀ ਕੋਲ ਚੱਲੀਏ। ਐਂ ਕਰਦੀ ਕਰਦੀ ਉਸਨੂੰ ਤਿਆਰ ਕਰ ਲੈਂਦੀ ਹੈ। ਉੱਧਰੋਂ ਕੰਵਲ ਦੀ ਮੰਮੀ ਆ ਜਾਂਦੀ ਹੈ ਅਤੇ ਕਹਿੰਦੀ ਹੈ, ਕਿੱਧਰੋਂ ਤਿਆਰੀ ਕੀਤੀ ਹੈ ਤੂੰ? ਤਾਂ ਕਹਿੰਦੀ ਹੈ, ਮੈਂ ਪੇਕੇ ਚੱਲੀ ਹਾਂ। ਉਹ ਕਹਿੰਦੀ ਹੈ ਕਿ ਪੇਕੇ ਜਾਣਾ ਹੈ ਤਾਂ ਜਾ, ਪਰ ਇਸ ਨੂੰ ਨਹੀਂ ਲੈ ਕੇ ਜਾਣਾ। ਤੂੰ ਕੰਵਲ ਨੂੰ ਪੁੱਛਿਆ? ਉਹ ਕਹਿੰਦੀ, ਮੈਂ ਕੋਈ ਜ਼ਰੂਰਤ ਨਹੀਂ ਸਮਝਦੀ ਕੰਵਲ ਨੂੰ ਪੁੱਛਣ ਦੀ, ਜੋ ਮੇਰੇ ਮਨ ਵਿੱਚ ਆਏਗਾ ਮੈਂ ਕਰੂੰਗੀ। ਜਦੋਂ ਤੁਸੀਂ ਕਿਤੇ ਜਾਂਦੇ ਹੋ ਮੈਨੂੰ ਪੁੱਛ ਕੇ ਨਹੀਂ ਜਾਂਦੇ। ਤਾਂ ਉਹ ਕਹਿੰਦੀ ਹੈ, ਤੂੰ ਜਾਣਾ ਹੈ ਤਾਂ ਜਾ, ਪਰ ਮੈਂ ਮੁੰਡੇ ਨੂੰ ਨਹੀਂ ਜਾਣ ਦੇਣਾ, ਮੈਂ ਮੁੰਡੇ ਨੂੰ ਆਪਣੇ ਕੋਲ ਹੀ ਰੱਖਾਂਗੀ। ਤਾਂ ਉਹ ਕਹਿੰਦੀ ਹੈ, ਮੇਰਾ ਵੀ ਮੁੰਡਾ ਹੈ, ਤੁਹਾਡਾ ਇਕੱਲਿਆਂ ਦਾ ਨਹੀਂ ਮੁੰਡਾ। ਤਾਂ ਉਸਦੀ ਸੱਸ ਕਹਿੰਦੀ ਹੈ ਕਿ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਕੀ ਕੁਛ ਕਰਦੀ ਰਹਿੰਦੀ ਹੈ। ਤਾਂ ਉਹ ਉੱਥੇ ਹੀ ਮੁੰਡੇ ਨੂੰ ਛੱਡ ਕੇ ਅਤੇ ਗੁੱਸੇ ਵਿੱਚ ਚਲੀ ਜਾਂਦੀ ਹੈ, ਕਹਿੰਦੀ ਹੈ, ਰੱਖੋ ਆਪਣਾ ਮੁੰਡਾ, ਮੈਂ ਤਾਂ ਚੱਲੀ ਹਾਂ, ਅਤੇ ਚਲੀ ਜਾਂਦੀ ਹੈ। ਉੱਧਰ ਵਿੱਕੀ ਦੇ ਘਰ ਉਸਦੀ ਪਤਨੀ ਅਤੇ ਉਹਦੀ ਮਾਂ ਆਪਣੇ ਸਰਦੀ ਵਾਲੇ ਕੱਪੜੇ ਕੱਢ ਰਹੀਆਂ ਹੁੰਦੀਆਂ ਹਨ ਕਿ ਉੱਤੋਂ ਹੀ ਕੰਵਲ ਦੀ ਮੰਮੀ ਉੱਧਰ ਉਹਨਾਂ ਕੋਲ ਆ ਜਾਂਦੀ ਹੈ ਦੱਸਣ ਲਈ ਕਿ ਉਹ ਤਾਂ ਕਿਤੇ ਚਲੀ ਗਈ ਹੈ, ਜੋ ਤੇਰੀ ਭਤੀਜੀ ਹੈ। ਤਾਂ ਉਸਦੀ ਭੂਆ ਕਹਿੰਦੀ ਹੈ ਕਿ ਜੋ ਕੰਵਲ ਦੀ ਚਾਚੀ ਹੈ, ਕਹਿੰਦੀ ਹੈ ਕਿ ਤੁਸੀਂ ਕੋਈ ਗੱਲਬਾਤ ਕੀਤੀ ਹੋਣੀ ਹੈ ਤਾਂ ਹੀ ਗਈ ਹੈ, ਤੁਹਾਡੇ ਘਰ ਤਾਂ ਰੋਜ਼ ਦਾ ਹੀ ਕਲੇਸ਼ ਬਣ ਗਿਆ ਹੈ, ਤੁਸੀਂ ਉਸ ਦੀ ਗੱਲ ਮੰਨ ਕਿਉਂ ਨਹੀਂ ਲੈਂਦੇ? ਤਾਂ ਉਸ ਦੀ ਸੱਸ ਕਹਿੰਦੀ ਹੈ ਕਿ ਸਾਰਿਆਂ ਨੂੰ ਘਰਾਂ ਵਿੱਚ ਰਜ਼ਾਮੰਦੀ ਨਾਲ ਹੀ ਰਹਿਣਾ ਪੈਂਦਾ ਹੈ। ਉਹ ਹਜੇ ਐਵੇਂ ਗੱਲਾਂ ਕਰ ਹੀ ਰਹੀਆਂ ਹੁੰਦੀਆਂ, ਦਰਾਣੀ ਜਠਾਣੀ ਵਿੱਚ ਪ੍ਰੀਤ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ, ਤਾਈ ਜੀ ਤੁਸੀਂ ਆਪਣੇ ਘਰ ਦੀ ਲੜਾਈ ਸਾਡੇ ਘਰ ਲੈ ਕੇ ਆ ਜਾਂਦੇ ਹੋ ਅਤੇ ਅਸੀਂ ਵੀ ਕਦੇ ਆਪਣੇ ਘਰ ਦੀ ਲੜਾਈ ਤੁਹਾਡੇ ਘਰ ਲੈ ਕੇ ਆਏ ਹਾਂ। ਤਾਂ ਉਹ ਕਹਿੰਦੀ ਹੈ ਕਿ ਤੇਰਾ ਤਾਂ ਵਿੱਚ ਬੋਲਣ ਦਾ ਮਤਲਬ ਨਹੀਂ ਬਣਦਾ। ਉੱਧਰੋਂ ਵਿੱਕੀ ਆ ਜਾਂਦਾ ਹੈ, ਕਹਿੰਦਾ ਹੈ, ਤੁਹਾਡੇ ਘਰ ਦੀ ਲੜਾਈ ਕਰਕੇ ਸਾਡੇ ਘਰ ਸਾਡੀ ਮੰਮੀ ਬਿਮਾਰ ਪਈ ਰਹਿੰਦੀ ਹੈ। ਤਾਂ ਉਹ ਕਹਿੰਦਾ ਹੈ ਕਿ ਤੁਸੀਂ ਆਪਣੀ ਲੜਾਈ ਆਪਣੇ ਘਰ ਰੱਖਿਆ ਕਰੋ। ਤਾਂ ਉਹ ਕਮਲ ਦੀ ਮੰਮੀ ਗੁੱਸੇ ਵਿੱਚ ਆਈ ਭੱਜ ਜਾਂਦੀ ਹੈ। ਤਾਂ ਵਿੱਕੀ ਕਹਿੰਦਾ ਹੈ, ਮੰਮੀ ਉਹਨਾਂ ਸਾਹਮਣੇ ਤੂੰ ਬੜੇ ਨੰਬਰ ਬਣਾ ਰਹੀ ਸੀ, ਤੂੰ ਕਿਹੜਾ ਸਾਨੂੰ ਕਿਤੇ ਘੁੰਮਣ ਫਿਰਨ ਜਾਣ ਦਿੰਦੀ ਹੈ। ਤਾਂ ਉਹ ਵਿੱਕੀ ਪ੍ਰੀਤ ਨੂੰ ਹੀ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਤੁਸੀਂ ਆਪਣੀ ਮਰਜ਼ੀ ਕਰੋ, ਜੋ ਕਰਨਾ ਹੈ ਕਰੋ।